ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਕਲਰਫੁੱਲ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਆ ਦੇਖੋ ਜੀ, ਬਿਲਕੁਲ ਸੌਖੇ ਤਰੀਕੇ ਨਾਲ ਇਹ ਸਕੀਵੀ ਆਪਾਂ ਬਣਾ ਕੇ ਤਿਆਰ ਕੀਤੀ ਹੋਈ ਹੈ। ਇਹਦੇ ਵਿੱਚ ਆਪਾਂ 5.5 ਇੰਚ ਬਾਰਡਰ ਲਿਆ ਹੋਇਆ ਹੈ ਤੇ 4 ਇੰਚ ਬਾਂਹ ਦਾ ਬਾਰਡਰ ਬਣਾਇਆ ਹੋਇਆ ਹੈ। ਆ ਦੇਖੋ ਜੀ, ਤਿੰਨ ਰੰਗ ਆਪਾਂ ਇਹਦੇ ਵਿੱਚ ਲਾਏ ਹੋਏ ਨੇ ਤੇ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਡਿਜ਼ਾਈਨ ਬਣਾਇਆ ਹੋਇਆ ਹੈ। ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਹਾਂਜੀ, ਇਹ 12 ਸਾਲ ਦੀ ਲੜਕੀ ਦੇ ਲਈ ਆਪਾਂ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਇਹ ਸਕੀਵੀ ਬਣਾਈ ਹੋਈ ਹੈ। ਜਿਹੜੀ ਵੀ ਉੱਨ ਆਪਣੇ ਕੋਲ ਵਧੀ ਘਟੀ ਉੱਨ ਪਈ ਹੁੰਦੀ ਹੈ, ਜਿਹੜੀ ਕਿ ਨਵੀਂ ਹੋਵੇ, ਤਾਂ ਉਹਦੇ ਨਾਲ ਆਪਾਂ ਇਹ ਇਸ ਤਰ੍ਹਾਂ ਦੀ ਸਕੀਵੀ ਬਣਾ ਕੇ ਤਿਆਰ ਕਰ ਸਕਦੇ ਹਾਂ। ਆ ਦੇਖੋ ਜੀ, ਤਿੰਨ ਰੰਗ ਆਪਾਂ ਇਹਦੇ ਵਿੱਚ ਲਾਏ ਹੋਏ ਨੇ ਤੇ ਬਣੀ ਹੋਈ ਇਹ ਸਕੀਵੀ ਬਹੁਤ ਸੋਹਣੀ ਤੇ ਬਹੁਤ ਹੀ ਪਿਆਰੀ ਲੱਗ ਰਹੀ ਹੈ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਆਪਾਂ ਅੱਜ ਦੀ ਵੀਡੀਓ ਵਿੱਚ ਦੇਖੋ ਜੀ, ਬਾਰਡਰ ਬਣਾਉਣ ਤੋਂ ਬਾਅਦ ਇਸ ਦੇ ਉੱਪਰ ਆਪਾਂ ਤਿੰਨ ਰੰਗ ਲਾਏ ਹੋਏ ਨੇ ਤੇ ਇਹ ਤਿੰਨ ਰੰਗ ਹੀ ਆਪਾਂ ਵਾਰ-ਵਾਰ ਰਿਪੀਟ ਕੀਤੇ ਹੋਏ ਨੇ ਤੇ ਡਿਜ਼ਾਈਨ ਜਿਹੜਾ ਉਹ ਦੋ ਸਿਲਾਈ ਦਾ ਹੀ ਡਿਜ਼ਾਈਨ ਹੈ, ਬਿਲਕੁਲ ਸੌਖਾ ਡਿਜ਼ਾਈਨ ਹੈ। ਤੇ ਆਹ ਦੇਖੋ ਜੀ, ਵਿਚਾਲੇ ਆਪਾਂ ਇਸ ਤਰ੍ਹਾਂ ਇਹਦੇ ਫੱਟੀ ਬਣਾਈ ਹੋਈ ਸੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਫੱਟੀ ਬਣਾਈ ਸੀ 22 ਜੋਟੇ ਦੋਨਾਂ ਸਾਈਡਾਂ ਤੋਂ ਲੈ ਕੇ, 22 ਜੋਟੇ ਇੱਕ ਇੱਕ ਕੁੰਡਾ, ਕਿਉਂਕਿ ਉੱਪਰ ਆਪਣੇ 50 ਜੋਟੇ ਸੀ ਤੇ 22 ਜੋਟੇ ਇੱਕ ਇੱਕ ਕੁੰਡਾ ਲੈ ਕੇ ਵਿਚਾਲੇ ਆਪਾਂ 4 ਜੋਟਿਆਂ ਤੇ ਫੱਟੀ ਬਣਾਈ ਹੋਈ ਹੈ। ਤੇ ਇਸ ਤਰ੍ਹਾਂ ਆਪਾਂ ਫੱਟੀ ਬਣਾਉਣੀ ਹੈ। ਦੋਨਾਂ ਪਾਸਿਆਂ ਤੋਂ ਆਪਾਂ ਉਣ ਲੈਣਾ, ਵਿਚਾਲੇ ਆਪਾਂ ਜਿਹੜੇ ਫੱਟੀ ਦੇ ਜੋਟੇ ਨੇ, ਆ ਦੇਖੋ ਜੀ, ਇੱਕ ਪਾਸੇ ਆਪਾਂ ਫੱਟੀ ਬਣਾ ਲਈ ਹੈ ਤੇ ਦੂਜੇ ਪਾਸੇ ਆਪਾਂ ਇਸ ਤਰ੍ਹਾਂ ਬਣਾ ਰਹੇ ਹਾਂ ਤੇ ਨੀਚਿਓਂ ਆਪਾਂ ਇਸ ਤਰ੍ਹਾਂ ਓਨੇ ਜੋਟੇ ਹੀ ਚੁੱਕ ਲਵਾਂਗੇ। ਆ ਦੇਖੋ ਜੀ, ਤੇ ਇਸ ਤਰ੍ਹਾਂ ਆਪਣੀ ਜਿਹੜੀ ਸਕੀਵੀ ਦੀ ਫਰੰਟ ਦੀ ਵਾਲੀ ਗਲਮੀਣੀ ਆਪਣੀ ਬਣ ਕੇ ਤਿਆਰ ਹੋ ਜੂਗੀ। ਆ ਦੇਖੋ ਜੀ, ਇਸ ਤਰ੍ਹਾਂ ਚਾਰ ਜੋਟੇ ਆਪਾਂ ਫੱਟੀ ਦੇ ਰੱਖੇ ਹੋਏ ਨੇ ਤੇ 22 ਜੋਟੇ ਦੋਨਾਂ ਸਾਈਡਾਂ ਤੋਂ, 22 22 ਜੋਟੇ ਤੇ ਇੱਕ ਇੱਕ ਕੁੰਡਾ ਦੋਨਾਂ ਸਾਈਡਾਂ ਤੋਂ ਲਏ ਹੋਏ ਨੇ ਤੇ ਵਿਚਾਲੇ ਆਪਾਂ ਜਿਹੜੇ ਨੇ ਚਾਰ ਜੋਟਿਆਂ ਤੇ ਇਹ ਫੱਟੀ ਬਣਾਈ ਹੋਈ ਹੈ। ਇਸ ਤਰ੍ਹਾਂ ਆਪਾਂ ਗਲਮੀਣੀ ਕੱਢ ਲੈਣੀ ਹੈ ਬਾਰਡਰ ਬਣਾਉਣ ਤੋਂ ਬਾਅਦ ਤੇ ਫਿਰ ਇਸ ਦੇ ਉੱਪਰ ਆਪਾਂ ਬਟਨ ਲਾ ਸਕਦੇ ਹਾਂ ਤੇ ਤਿੰਨ ਚਾਰ ਸਿਲਾਈਆਂ ਤੋਂ ਬਾਅਦ ਆਪਾਂ ਇਹਦੇ ਵਿੱਚ ਚਾਕ ਰੱਖ ਲੈਣੇ ਨੇ ਜਿਹਨਾਂ ਵਿੱਚ ਆਪਾਂ ਬਟਨ ਲਾਉਣੇ ਨੇ। ਠੀਕ ਹੈ ਜੀ। ਹਾਂਜੀ, ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਆ ਦੇਖੋ ਜੀ, ਪੁੱਠੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨਾ। ਬਾਰਡਰ ਬਣਾਉਣ ਤੋਂ ਬਾਅਦ ਪੁੱਠੀ ਸਿਲਾਈ ਤੋਂ ਡਿਜ਼ਾਈਨ ਆਪਾਂ ਸ਼ੁਰੂ ਕਰਾਂਗੇ। ਆ ਦੇਖੋ ਜੀ, ਇੱਕ ਕੁੰਡਾ ਆਪਾਂ ਉਤਾਰ ਲਵਾਂਗੇ ਜਾਂ ਸਿੰਪਲ ਉਣ ਲਵਾਂਗੇ। ਇੱਕ ਕੁੰਡਾ ਉਤਾਰ ਕੇ ਜਾਂ ਸਿੰਪਲ ਉਣ ਕੇ ਉਸ ਤੋਂ ਅੱਗੇ ਆਪਾਂ ਧਾਗਾ ਅੱਗੇ ਰੱਖ ਕੇ ਪੰਜ ਕੁੰਡਿਆਂ ਦੇ ਉੱਪਰ ਆਪਾਂ ਦੋ ਦੋ ਵਲ ਦਾਂਗੇ, 1, 2, ਇਸ ਤਰ੍ਹਾਂ ਵਲ ਦਾਂਗੇ। ਆ ਦੇਖੋ ਜੀ, 1, 2।
ਇੱਕ, ਦੋ ਇਸ ਤਰ੍ਹਾਂ ਵਲ ਦਾਂਗੇ। ਇਹ ਆਪਾਂ ਪੰਜ ਕੁੰਡਿਆਂ ਦੇ ਉੱਪਰ ਆਪਾਂ ਵਾਰ-ਵਾਰ ਇਸ ਤਰ੍ਹਾਂ ਵਲ ਦਾਂਗੇ, ਦੋ ਦੋ ਵਲ ਦਾਂਗੇ ਪੰਜ ਕੁੰਡਿਆਂ ਦੇ ਉੱਪਰ ਤੇ ਇੱਕ ਕੁੰਡਾ ਆਪਾਂ ਸਿੰਪਲ ਉਣਾਂਗੇ ਇਸ ਤਰ੍ਹਾਂ। ਦੇਖੋ ਜੀ, ਇੱਕ ਕੁੰਡਾ ਆਪਾਂ ਸਿੰਪਲ ਉਣਾਂਗੇ, ਪੰਜ ਕੁੰਡਿਆਂ ਤੇ ਆਪਾਂ ਦੋ ਦੋ ਵਲ ਦਾਂਗੇ ਪੁੱਠੀ ਸਿਲਾਈ ਤੋਂ ਧਾਗਾ ਅੱਗੇ ਰੱਖ ਕੇ। ਆ ਦੇਖੋ ਜੀ, ਇਸ ਤਰ੍ਹਾਂ ਇੱਕ ਕੁੰਡਾ ਆਪਾਂ ਸਿੰਪਲ ਉਣਾਂਗੇ, ਪੰਜ ਕੁੰਡਿਆਂ ਤੇ ਆਪਾਂ ਵਲ ਦਾਂਗੇ, ਦੋ ਦੋ ਵਲ ਦਾਂਗੇ ਇਸ ਤਰ੍ਹਾਂ। ਲਾਸਟ ਤੇ ਵੀ ਆਪਾਂ ਪੰਜ ਕੁੰਡੇ ਆ ਤੇ ਇਸ ਤਰ੍ਹਾਂ ਵਲ ਦਾਂਗੇ ਤੇ ਲਾਸਟ ਵਾਲਾ ਕੁੰਡਾ ਸਿੰਪਲ ਉਣਾਂਗੇ। ਹਾਂਜੀ, ਹੁਣ ਆਪਾਂ ਆ ਗਿਆ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਆਪਾਂ ਹੁਣ ਇਸ ਤਰ੍ਹਾਂ ਬਣਾਵਾਂਗੇ। ਆ ਦੇਖੋ ਜੀ, ਇੱਕ ਕੁੰਡਾ ਉਤਾਰ ਲਵਾਂਗੇ ਜਾਂ ਉਣ ਲਵਾਂਗੇ ਤੇ ਅਗਲੇ ਜਿਹੜੇ ਪੰਜ ਕੁੰਡੇ ਨੇ ਆਪਾਂ ਉਹਨਾਂ ਨੂੰ ਇਸ ਤਰ੍ਹਾਂ ਖੋਲ ਲਵਾਂਗੇ। ਆ ਦੇਖੋ ਜੀ, ਪੰਜ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਖੋਲ ਕੇ, ਆ ਦੇਖੋ ਜੀ, ਪੰਜ ਕੁੰਡਿਆਂ ਤੋਂ ਪੰਜ ਕੁੰਡੇ ਬਣਾਉਣੇ ਨੇ, ਪਰ ਇਸ ਨੂੰ ਆਪਾਂ ਅਲੱਗ ਤਰੀਕੇ ਨਾਲ ਬਣਾਉਣਾ ਹੈ। ਆ ਦੇਖੋ ਜੀ, ਆ ਦੇਖੋ ਜੀ, ਇਸ ਤਰ੍ਹਾਂ ਪੰਜ ਕੁੰਡਿਆਂ ਦੇ ਵਿੱਚ ਦੀ ਇਸ ਤਰ੍ਹਾਂ ਕੁੰਡਾ, ਪੰਜ ਕੁੰਡਿਆਂ ਦੇ ਵਿੱਚੋਂ ਪੰਜ ਕੁੰਡੇ ਬਣਾਉਣੇ ਨੇ ਆਪਾਂ। ਇਸ ਤਰ੍ਹਾਂ ਇੱਕ ਵਾਰ ਬਣਾ ਲਿਆ ਆਪਾਂ, ਫਿਰ ਧਾਗਾ ਅੱਗੇ ਕਰਾਂਗੇ ਤੇ ਫਰੰਟ ਵਾਲੇ ਪਾਸਿਓਂ ਆਪਾਂ ਇਸ ਤਰ੍ਹਾਂ ਵਲ ਦੇ ਕੇ ਫਿਰ ਇਹ ਤਿੰਨ ਕੁੰਡੇ ਹੋ ਜਾਣਗੇ। ਫਿਰ ਧਾਗਾ ਅੱਗੇ ਕਰਕੇ ਫਿਰ ਬੈਕ ਸਾਈਡ ਵਾਲੇ ਪਾਸੇ ਦੀ ਆਪਾਂ ਫਿਰ ਬਣਾਵਾਂਗੇ। ਇਹ ਆਪਣੇ ਪੰਜ ਕੁੰਡਿਆਂ ਤੋਂ ਪੰਜ ਕੁੰਡੇ ਬਣ ਜਾਣਗੇ। ਆ ਦੇਖੋ ਜੀ, ਇਸ ਤਰ੍ਹਾਂ ਇੱਕ ਕੁੰਡਾ ਫਿਰ ਸਿੱਧਾ ਉਣਾਂਗੇ ਤੇ ਇਸ ਤੋਂ ਅਗਲੇ ਪੰਜ ਕੁੰਡੇ ਜਿਹੜੇ ਨੇ ਉਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਬਣਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਕੁੰਡੇ ਜਿਹੜੇ ਨੇ ਖੋਲ ਕੇ ਫਿਰ ਆਪਾਂ ਪੰਜ ਕੁੰਡਿਆਂ ਤੋਂ ਇਸ ਤਰ੍ਹਾਂ ਪੰਜ ਕੁੰਡੇ ਬਣਾਵਾਂਗੇ। ਇੱਕ ਵਾਰ ਇੱਕ ਕੁੰਡਾ ਹੋ ਗਿਆ, ਧਾਗਾ ਅੱਗੇ ਕਰਾਂਗੇ, ਫਿਰ ਫਰੰਟ ਵਾਲੇ ਪਾਸੇ ਦੀ ਆਪਾਂ ਸਿਲਾਈ ਲੰਘਾ ਕੇ ਇਸ ਤਰ੍ਹਾਂ ਉਣਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਫਿਰ ਆਪਾਂ ਬੈਕ ਸਾਈਡ ਵਾਲੇ ਪਾਸੇ ਦੀ ਇਸ ਤਰ੍ਹਾਂ ਸਿਲਾਈ ਲਗਾ ਕੇ ਉਣਾਂਗੇ। ਆਹ ਦੇਖੋ ਜੀ, ਫਿਰ ਆਪਾਂ 5 ਵਾਰ ਇਸ ਤਰ੍ਹਾਂ ਕੁੰਡੇ ਖੋਲ੍ਹ ਕੇ ਧਾਗਾ ਅੱਗੇ ਕਰਾਂਗੇ। ਫਰੰਟ ਵਾਲੇ ਪਾਸਿਓਂ ਆਪਾਂ ਇਸ ਤਰ੍ਹਾਂ ਸਿਲਾਈ ਲੰਘਾਵਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਫਿਰ ਬੈਕ ਸਾਈਡ ਤੋਂ ਇਸ ਤਰ੍ਹਾਂ 5 ਕੁੰਡਿਆਂ ਤੋਂ 5 ਕੁੰਡੇ ਬਣਾ ਲਵਾਂਗੇ। ਲਾਸਟ ਵਾਲਾ ਕੁੰਡਾ ਜਿਹੜਾ ਉਹ ਸਿੱਧਾ। ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ। ਇੱਥੇ ਆਪਾਂ ਉੱਨ ਜਿਹੜੀ ਆ ਉਹ ਚੇਂਜ ਕਰਾਂਗੇ। ਤੁਸੀਂ ਜਿਹੜੇ ਵੀ ਇਹਦੇ ਵਿੱਚ ਕਲਰ ਲਾਉਣੇ ਹੋਏ ਉਹਦੇ ਉਸੇ ਤਰ੍ਹਾਂ ਹੀ ਇਹ 2 ਵਾਰ ਦੇ ਵਿੱਚ ਇਹ ਜਿਹੜਾ ਡਿਜ਼ਾਈਨ ਖਤਮ ਹੋ ਜਾਂਦਾ, ਇਸ ਤੋਂ ਅੱਗੇ ਫਿਰ ਸ਼ੁਰੂ ਹੁੰਦਾ ਅਤੇ ਉੱਥੇ ਆਪਾਂ ਉੱਨ ਜਿਹੜੀ ਉਹ ਬਦਲ ਲੈਣੀ ਹੈ, ਜਿਹੜੀ ਵੀ ਉੱਨ ਤੁਸੀਂ ਲਗਾਉਣਾ ਚਾਹੁੰਦੇ ਹੋ ਆਪਣੀ ਸਕੀਵੀ ਦੇ ਉੱਪਰ। ਆਹ ਦੇਖੋ ਜੀ, ਹੁਣ ਆਪਾਂ ਸ਼ੁਰੂ ਵਿੱਚ ਆਪਾਂ ਇੱਕ ਕੁੰਡਾ ਉਤਾਰ ਕੇ ਅਤੇ ਸ਼ੁਰੂ ਵਿੱਚ ਆਪਾਂ 3 ਕੁੰਡੇ ਉਲਟੇ ਬਣਾਵਾਂਗੇ। ਆਹ ਦੇਖੋ ਜੀ, 3 ਕੁੰਡੇ ਜਿਹੜੇ ਆ ਉਹ ਉਲਟੇ ਬਣਾ ਲਵਾਂਗੇ ਅਤੇ ਉਸ ਤੋਂ ਅਗਲੇ ਜਿਹੜੇ ਨੇ 5 ਕੁੰਡੇ ਉਹਨਾਂ 'ਤੇ ਆਪਾਂ ਵਲ ਦਾਂਗੇ। ਇਸ ਤਰ੍ਹਾਂ ਦੋ ਦੋ ਵਲ ਦਾਂਗੇ। ਆ ਦੇਖੋ ਜੀ, ਅਗਲੇ 5 ਕੁੰਡਿਆਂ 'ਤੇ ਜਿਹੜੇ ਆਪਣੇ 5 ਕੁੰਡਿਆਂ ਤੋਂ 5 ਕੁੰਡੇ ਬਣੇ ਸੀ ਉਹਨਾਂ ਦੇ ਵਿੱਚੋਂ 3 ਕੁੰਡੇ ਸਿੰਪਲ ਲਾਉਣਾਂਗੇ ਅਤੇ 2 ਕੁੰਡਿਆਂ 'ਤੇ ਵਲ ਦਾਂਗੇ ਅਤੇ ਜਿਹੜਾ ਵਿਚਾਲੇ ਕੁੰਡਾ ਆਪਾਂ ਸਿੰਪਲ ਬਣਾਇਆ ਸੀ ਉਸ ਦੇ ਉੱਪਰ ਵੀ ਵਲ ਦਾਂਗੇ। ਅਤੇ ਇੱਥੇ ਆਪਾਂ ਆਹ ਦੇਖੋ ਜੀ, ਇਹਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਵਲ ਦਾਂਗੇ ਅਤੇ 2 ਕੁੰਡਿਆਂ 'ਤੇ ਫਿਰ ਵਲ ਦਾਂਗੇ। ਆਹ ਦੇਖੋ ਜੀ, 2 ਕੁੰਡਿਆਂ 'ਤੇ ਆਪਾਂ ਇਸ ਤਰ੍ਹਾਂ ਫਿਰ ਵਲ ਦੇ ਦਾਂਗੇ। ਇੱਕ ਕੁੰਡਾ ਸਿੰਪਲ ਲਾਉਣਾਂਗੇ ਅਤੇ ਅਗਲੇ 2 ਕੁੰਡਿਆਂ 'ਤੇ ਫਿਰ ਵਲ ਦਾਂਗੇ ਅਤੇ ਜਿਹੜਾ ਸਿੰਪਲ ਕੁੰਡਾ ਸੀ ਉਸ 'ਤੇ ਵੀ ਇਸ ਤਰ੍ਹਾਂ ਵਲ ਦਾਂਗੇ ਅਤੇ ਅਗਲੇ 2 ਕੁੰਡਿਆਂ 'ਤੇ ਵੀ ਵਲ ਦਾਂਗੇ ਅਤੇ ਲਾਸਟ 'ਤੇ ਆਪਣੇ ਜਿਹੜੇ 3 ਕੁੰਡੇ ਆ ਉਹਨਾਂ ਨੂੰ ਆਪਾਂ ਸਿੰਪਲ ਉਣ ਲਵਾਂਗੇ।
ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਆਪਾਂ ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਸਿੰਪਲ ਉਣਾਂਗੇ ਤੇ ਉਸ ਤੋਂ ਅਗਲੇ ਜਿਹੜੇ ਕੁੰਡੇ ਨੇ ਉਹਨਾਂ ਨੂੰ ਖੋਲ੍ਹ ਲਵਾਂਗੇ। ਪੰਜ ਕੁੰਡਿਆਂ ਤੋਂ ਆਪਾਂ ਉਸੇ ਤਰ੍ਹਾਂ ਹੀ ਪੰਜ ਕੁੰਡੇ ਬਣਾ ਲਵਾਂਗੇ। ਆਹ ਦੇਖੋ ਜੀ, ਇੱਥੇ ਆਪਾਂ ਉਸੇ ਤਰ੍ਹਾਂ ਹੀ ਕੁੰਡੇ ਜਿਹੜੇ ਨੇ ਖੋਲ੍ਹ ਕੇ ਪੰਜ ਕੁੰਡਿਆਂ ਤੋਂ ਪੰਜ ਕੁੰਡੇ ਬਣਾ ਲਵਾਂਗੇ। ਆਹ ਦੇਖੋ ਜੀ, ਫਰੰਟ ਵਾਲੀ ਸਾਈਡ ਤੋਂ ਬਣਾਵਾਂਗੇ, ਫਿਰ ਧਾਗਾ ਅੱਗੇ ਕਰਾਂਗੇ ਤੇ ਫਿਰ ਬੈਕ ਸਾਈਡ ਤੋਂ ਆਪਾਂ ਇਸ ਤਰ੍ਹਾਂ ਪੰਜ ਕੁੰਡਿਆਂ ਤੋਂ ਪੰਜ ਕੁੰਡੇ ਬਣਾਵਾਂਗੇ। ਉਸ ਤੋਂ ਅੱਗੇ ਆਪਾਂ ਇੱਕ ਕੁੰਡਾ ਸਿੰਪਲ ਉਣਾਂਗੇ, ਇੱਕ ਕੁੰਡਾ ਸਿੰਪਲ ਉਣਾਂਗੇ ਤੇ ਅਗਲੇ ਪੰਜ ਕੁੰਡੇ ਵੀ ਉਸੇ ਤਰ੍ਹਾਂ ਹੀ ਖੋਲ੍ਹ ਲਵਾਂਗੇ। ਲਾਸਟ ਤੇ ਤਿੰਨ ਕੁੰਡੇ ਸਿੱਧੇ। ਆਹ ਦੇਖੋ ਜੀ, ਇਸ ਤੋਂ ਅੱਗੇ ਫਿਰ ਆਪਾਂ ਜੇਕਰ ਇੱਕ ਵਾਰ ਹੋਰ ਉੱਨ ਦਾ ਲਾਉਣਾ ਤਾਂ ਉੱਥੇ ਆਪਾਂ ਹੋਰ ਉੱਨ ਲਾ ਕੇ ਵੀ ਦਿਖਾ ਦਿੰਨੇ ਹਾਂ। ਆਹ ਦੇਖੋ ਜੀ, ਜਿੰਨੀ ਵੀ ਉੱਨ ਤੁਸੀਂ ਲਾਣੀ ਚਾਹੁੰਦੇ ਹੋ ਉਨੀ ਤੁਸੀਂ ਲਾ ਕੇ ਇਹ ਕਲਰਫੁੱਲ ਸਕੀਵੀ ਬਣਾ ਸਕਦੇ ਹੋ। ਇੱਥੇ ਆਪਾਂ ਸ਼ੁਰੂ ਦੇ ਵਿੱਚ ਫਿਰ ਆਪਾਂ ਉਸੇ ਤਰ੍ਹਾਂ ਹੀ ਪੰਜ ਕੁੰਡੇ ਤੇ ਵਲ ਦਾਂਗੇ, ਇੱਕ ਕੁੰਡਾ ਉਤਾਰ ਕੇ ਅਗਲੇ ਪੰਜ ਕੁੰਡਿਆਂ ਤੇ ਵਲ ਦਾਂਗੇ। ਡਿਜ਼ਾਈਨ ਨੂੰ ਆਪਾਂ ਵਾਰ-ਵਾਰ ਇਸੇ ਤਰ੍ਹਾਂ ਹੀ ਰਿਪੀਟ ਕਰਨਾ। ਕਲਰ ਤੁਸੀਂ ਚਾਹੋ ਤਾਂ ਜਿਹੜਾ ਮਰਜ਼ੀ ਲਾ ਸਕਦੇ ਹੋ, ਪਰ ਦੋ ਸਲਾਈਆਂ ਦਾ ਹੀ ਡਿਜ਼ਾਈਨ ਹੈ ਤੇ ਇਸ ਨੂੰ ਆਪਾਂ ਉਸੇ ਤਰ੍ਹਾਂ ਹੀ ਰਿਪੀਟ ਕਰਨਾ। ਇੱਕ ਵਾਰ ਆਪਾਂ ਪੰਜ ਕੁੰਡਿਆਂ ਤੇ ਪੁੱਠੇ ਪਾਸੇ ਤੋਂ ਵਲ ਦੇਣੇ ਆ ਤੇ ਦੂਜੀ ਵਾਰ ਆਪਾਂ ਤਿੰਨ ਕੁੰਡੇ ਸਿੰਪਲ ਉਣ ਕੇ ਫਿਰ ਉਸ ਤੋਂ ਅਗਲੇ ਪੰਜ ਕੁੰਡਿਆਂ ਤੇ ਵਲ ਦੇਣੇ, ਫਿਰ ਉਹਨਾਂ ਨੂੰ ਕੁੰਡਿਆਂ ਨੂੰ ਹੀ ਵਾਰ-ਵਾਰ ਰਿਪੀਟ ਕਰਨਾ ਆ। ਬਿਲਕੁਲ ਸੌਖਾ ਆ ਇਸ ਨੂੰ ਬਣਾਉਣਾ। ਜੇਕਰ ਤੁਸੀਂ ਵਾਰ-ਵਾਰ ਇਸ ਨੂੰ ਚੰਗੀ ਤਰੀਕੇ ਨਾਲ ਦੇਖੋਗੇ ਤਾਂ ਤੁਹਾਨੂੰ ਸਮਝ ਆ ਜਾਊਗੀ ਕਿ ਇਸ ਨੂੰ ਕਿਸ ਤਰ੍ਹਾਂ ਬਣਾਉਣਾ ਹੈ। ਕਲਰ ਤੁਸੀਂ ਜਿਹੜਾ ਮਰਜ਼ੀ ਇਹਦੇ ਤੇ ਲਾ ਕੇ ਇਸ ਤਰ੍ਹਾਂ ਕਲਰਫੁੱਲ ਸਕੀਵੀ ਬਣਾ ਕੇ ਤਿਆਰ ਕਰ ਸਕਦੇ ਹੋ।
ਬੱਚਿਆਂ ਦੀ ਕੋਟੀ ਸਵੈਟਰ ਤੇ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਤੁਸੀਂ ਬਣਾ ਸਕਦੇ ਹੋ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਸ਼ੁਰੂ ਵਿੱਚ ਪੰਜ ਕੁੰਡੇ ਉਲਟੇ ਉਲਟੇ ਕੁੰਡਿਆਂ ਤੇ ਆਪਾਂ ਵਲ ਦਿੱਤੇ ਸੀ। ਇੱਕ ਕੁੰਡਾ ਸਿੱਧਾ ਬਣਾਉਣਾ, ਪੰਜ ਕੁੰਡਿਆਂ ਤੇ ਵਲ ਦੇਣੇ ਨੇ, ਜਿਸ ਤਰ੍ਹਾਂ ਆਪਾਂ ਸ਼ੁਰੂ ਵਿੱਚ ਬਣਾਇਆ ਸੀ। ਆ ਦੇਖੋ ਜੀ, ਇੱਕ ਕੁੰਡਾ ਉਤਾਰ ਕੇ ਅਗਲੇ ਆਪਾਂ ਪੰਜ ਕੁੰਡੇ ਖੋਲ ਲਵਾਂਗੇ। ਤੇ ਪੰਜ ਕੁੰਡਿਆਂ ਤੋਂ ਫਿਰ ਆਪਾਂ ਪੰਜ ਕੁੰਡੇ ਬਣਾ ਲਵਾਂਗੇ। ਦੋ ਵਾਰ ਦੇ ਵਿੱਚ ਹੀ ਧਾਗੇ ਨੂੰ ਆਪਾਂ ਚੇਂਜ ਕਰ ਲੈਣਾ। ਜਿਹੜਾ ਤੁਸੀਂ ਚਾਹੋ ਉਸੇ ਤਰ੍ਹਾਂ ਦਾ ਕਲਰ ਜਿਹੜਾ ਉਹ ਲਾ ਸਕਦੇ ਹੋ। ਪੰਜ ਕੁੰਡਿਆਂ ਤੋਂ ਪੰਜ ਕੁੰਡੇ ਬਣਾ ਕੇ ਇੱਕ ਕੁੰਡਾ ਸਿੰਪਲ, ਫਿਰ ਪੰਜ ਕੁੰਡੇ ਖੋਲ ਕੇ ਪੰਜ ਕੁੰਡਿਆਂ ਤੋਂ ਆਪਾਂ ਉਸੇ ਤਰ੍ਹਾਂ ਹੀ ਪੰਜ ਕੁੰਡੇ ਬਣਾ ਲੈਣੇ ਨੇ, ਜਿਸ ਤਰ੍ਹਾਂ ਆਪਾਂ ਸ਼ੁਰੂ ਤੋਂ ਬਣਾ ਰਹੇ ਹਾਂ। ਆਹ ਦੇਖੋ ਜੀ, ਬਿਲਕੁਲ ਹੀ ਆਸਾਨ ਹੈ। ਇਸ ਨੂੰ ਜ਼ਿਆਦਾਤਰ ਬੇਬੀ ਕੋਟੀ ਸਵੈਟਰ ਤੇ ਇਸ ਨੂੰ ਪਾਉਣਾ ਜਿਹੜਾ ਉਹ ਜ਼ਿਆਦਾ ਵਧੀਆ ਲੱਗਦਾ। ਬਣਿਆ ਹੋਇਆ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ ਬੱਚੇ ਦੀ ਕੋਟੀ ਸਵੈਟਰ ਤੇ। ਇਹ 12 ਸਾਲ ਦੀ ਲੜਕੀ ਦੀ ਸਕੀਵੀ ਤੇ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ, ਕਲਰਫੁੱਲ ਸਕੀਵੀ ਬਣਾਈ ਹੋਈ ਹੈ। ਬਣੀ ਹੋਈ ਬਹੁਤ ਹੀ ਸੋਹਣੀ ਤੇ ਬਹੁਤ ਹੀ ਪਿਆਰੀ ਲੱਗ ਰਹੀ ਹੈ। ਲਾਸਟ ਵਾਲੇ ਪੰਜ ਕੁੰਡਿਆਂ ਨੂੰ ਵੀ ਖੋਲ ਕੇ ਉਸੇ ਤਰ੍ਹਾਂ ਹੀ ਆਪਾਂ ਪੰਜ ਕੁੰਡਿਆਂ ਤੋਂ ਪੰਜ ਕੁੰਡੇ ਬਣਾ ਲਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਣੀ ਸਕੀਵੀ ਤੇ ਆਪਾਂ ਇਸ ਤਰ੍ਹਾਂ ਵਾਰ-ਵਾਰ ਇਸ ਨੂੰ ਰਿਪੀਟ ਕੀਤਾ ਹੋਇਆ ਤੇ ਆਪਣੀ ਸਕੀਵੀ ਬਣ ਕੇ ਜਿਹੜੀ ਉਹ ਤਿਆਰ ਹੋ ਚੁੱਕੀ ਹੈ। ਬਣੀ ਹੋਈ ਇਹ ਸਕੀਵੀ ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ ਲੱਗ ਰਹੀ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ।